ਪਿਛਲੇ ਦਿਨੀ bathinda ਜ਼ਿਲ੍ਹੇ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦੇ ਹੋਏ punjab congress ਦੇ ਪ੍ਰਧਾਨ amarinder singh raja warring ਦੀ ਪਤਨੀ amrita warring ਵੱਲੋਂ ਸਿੱਖ ਗੁਰੂਆਂ ਨੂੰ ਲੈ ਕੇ ਦਿੱਤੇ ਗਏ ਵਿਵਾਦਤ ਬਿਆਨ ਤੋਂ ਬਾਅਦ ਇਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਪਿਛਲੇ ਦਿਨੀ ਭਾਵੇਂ amrita warring ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਗਲਤੀ ਲਈ ਮਾਫੀ ਮੰਗ ਲਈ ਗਈ ਸੀ, ਪਰ dal khalsa ਵੱਲੋਂ amrita warring ਦੀ ਮਾਫੀ ਨੂੰ ਨਾਮਨਜ਼ੂਰ ਕਰਦੇ ਹੋਏ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। dal khalsa ਦੇ ਬਾਬਾ ਹਰਦੀਪ ਸਿੰਘ ਮਹਿਰਾਜ ਨੇ ਕਿਹਾ ਕਿ ਜਦੋਂ ਵੀ ਚੋਣਾਂ ਆਉਂਦੀਆਂ ਨੇ ਤਾਂ ਉਸ ਸਮੇਂ ਸਿੱਖ ਗੁਰੂਆਂ ਦੇ ਨਾਮ ਤੇ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਿਛਲੇ ਦਿਨੀ ਜੋ ਵਿਵਾਦਤ ਬਿਆਨ amrita warring ਵੱਲੋਂ ਦਿੱਤਾ ਗਿਆ, ਉਹ ਨਾ ਬਰਦਾਸ਼ਤਯੋਗ ਹੈ। ਜਿਸ ਢੰਗ ਦੇ ਨਾਲ amrita warring ਵੱਲੋਂ ਮਾਫੀ ਮੰਗੀ ਗਈ ਹੈ, ਉਸ ਨੂੰ ਵੀ ਨਾ ਮਨਜ਼ੂਰ ਕਰਦੇ ਨੇ। ਸਿੱਖ ਜਗਤ ਵਿੱਚ ਅਗਰ ਕਿਸੇ ਤੋਂ ਗਲਤੀ ਹੋ ਜਾਂਦੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਭੁੱਲ ਬਖਸ਼ਾਉਂਦੇ ਨੇ ਤੇ ਪੰਜ ਪਿਆਰਿਆਂ ਵੱਲੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ। amrita warring ਵੱਲੋਂ ਜਿਸ ਢੰਗ ਦੇ ਨਾਲ ਮਾਫੀ ਮੰਗੀ ਗਈ ਆ, ਉਸ ਨੂੰ ਸਿੱਖ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਕਿਹਾ ਕਿ ਅੱਜ ਉਹ amrita warring ਖਿਲਾਫ ਕਾਨੂੰਨੀ ਕਾਰਵਾਈ ਕਰਾਉਣ ਲਈ ਐਸਐਸਪੀ bathinda ਨੂੰ ਸ਼ਿਕਾਇਤ ਦੇਣ ਪਹੁੰਚੇ ਸੀ, ਪਰ ਐਸਐਸਪੀ bathinda ਮੌਕੇ ਤੇ ਨਾ ਹੋਣ ਕਾਰਨ ਉਹਨਾਂ ਵੱਲੋਂ ਐਸਪੀਡੀ ਨੂੰ amrita warring ਖਿਲਾਫ ਸ਼ਿਕਾਇਤ ਦਿੱਤੀ ਗਈ ਹੈ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਇਸ ਸਮੇਂ ਬਾਬਾ ਹਰਦੀਪ ਸਿੰਘ ਮਹਿਰਾਜ dal khalsa ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਵਿਵਾਦਤ ਬਿਆਨ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ, ਜਾਣਦੇ ਹਾਂ।
ਹਾਂਜੀ ਬਾਬਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ?
ਬਾਬਾ ਹਰਦੀਪ ਸਿੰਘ ਮਹਿਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਸਪੀਡੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਨੂੰ ਅਸੀਂ ਇੱਕ ਐਪਲੀਕੇਸ਼ਨ ਦੇ ਕੇ ਆਏ ਹਾਂ ਕਿ ਜਿਹੜੇ ਸਿਆਸੀ ਲੋਕ ਨੇ ਹਰ ਇਲੈਕਸ਼ਨਾਂ ਦੇ ਵਿੱਚ ਬੜਾ ਕੁਛ ਨਾ ਇੱਧਰ ਉੱਧਰ ਕਰਦੇ ਨੇ, ਜਿਵੇਂ ਧਾਰਮਿਕ ਚਿੰਨ੍ਹਾਂ ਦੀ ਵੀ ਗੱਲ ਕਰਦੇ ਨੇ, ਧਾਰਮਿਕ ਹੋਰ ਵੀ ਗੱਲਾਂ ਕਰਦੇ ਨੇ। ਤੇ ਇਸੇ ਤਰ੍ਹਾਂ ਹੀ ਕੱਲ੍ਹ ਦੀ ਹੀ ਗੱਲ ਆ ਕਿ ਜਿਹੜੀ ਰਾਜੇ ਵੜਿੰਗ ਦੀ ਘਰਾਂ ਵਾਲੀ ਅੰਮ੍ਰਿਤ ਵੜਿੰਗ, ਉਹ ਇੱਥੇ bathinda ਦੇ ਵਿੱਚ ਬੋਲ ਕੇ ਗਈ ਆ ਕਿ ਅਸੀਂ ਜੇ ਜਿਹੜਾ ਸਾ- ਸਾਡੇ ਕੋਲ ਚੋਣ ਨਿਸ਼ਾਨ ਆ, ਇਹ ਬਾਬੇ ਨਾਨਕ ਦਾ ਪੰਜਾ ਆ, ਦਸਾਂ ਗੁਰੂਆਂ ਦਾ ਪੰਜਾ ਆ। ਇਹ ਬਿਲਕੁਲ ਉਹਨਾਂ ਨੇ ਗਲਤ ਕੀਤਾ, ਇਹ ਨਹੀਂ ਸੀ ਕਹਿਣਾ ਚਾਹੀਦਾ। ਉਹ ਹਾਂ, ਉਹ ਆਪਣਾ ਪੰਜਾ ਵਰਤਣ, ਪਰ ਉਹ ਪੰ- ਪੰਜਾ ਬੇਅੰਤ ਵਾਲਾ ਕਹਿਣ, ਉਹ ਪੰਜਾ ਇੰਦਰਾ ਗਾਂਧੀ ਵਾਲਾ ਕਹਿਣ, ਉਹ ਪੰਜਾ ਕੇ ਪੀ ਕੇ ਸੌ ਗਿੱਲ ਵਾਲਾ ਕਹਿਣ, ਕਿਸੇ ਮਰਜ਼ੀ ਹੋਰ ਵਾਲਾ ਕਹਿਣ, ਆਪਦੇ ਕਿਸੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜਾ ਉਹਨੇ ਦਸਾਂ ਗੁਰੂਆਂ ਦੀ ਗੱਲ ਕੀਤੀ ਆ ਵੀ ਦਸਾਂ ਗੁਰੂਆਂ ਦਾ ਇਹੀ ਪੰਜਾ ਸਾਡੇ ਕੋਲੇ ਆ। ਇਸੇ ਤਰ੍ਹਾਂ ਹੀ ਪਹਿਲੋਂ ਬੀਬੀ ਹਰਸਿਮਰਤ ਕੌਰ ਵੀ ਵੋਟਾਂ 'ਚ ਕਰਦੀ ਹੁੰਦੀ ਸੀ, ਸਾਡੇ ਕੋਲ ਤੱਕੜੀ ਬਾਬੇ ਨਾਨਕ ਦੀ ਤੱਕੜੀ ਆ। ਜਦੋਂ ਲੋਕਾਂ ਨੇ ਜਵਾਬ ਦਿੱਤਾ ਕਿ ਇਹ ਚਿੱਟ- ਇਹ ਇਹਦੇ ਚਿੱਟਾ ਤੋਲਦੀ ਹੈ, ਭੁੱਕੀ ਤੋਲਦੀ ਹੈ, ਤੇ ਫੇਰ ਉਹ ਹਟੇ ਸੀ, ਨਹੀਂ ਤੇ ਉਹ ਹਟਦੇ ਨਹੀਂ ਸੀ। ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਆ। ਇਹਨਾਂ ਤੇ ਜੋ ਬਣਦੀ ਕਾਰਵਾਈ ਅਸੀਂ ਸਾਹਿਬ ਨੂੰ ਕਹਿ ਕੇ ਆਏ ਨੇ ਆਏ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਤੇ ਅੱਗੇ ਤੋਂ ਅਸੀਂ ਇਹ ਜਿਹੜੇ ਲੋਕ ਨੇ ਇਹੋ ਜਿਹੀ ਕੋਈ ਵੀ ਹਰਕਤ ਨਾ ਕਰਨ ਜਿਹਦੇ ਨਾਲ ਸਮਾਜ ਦੇ ਵਿੱਚ ਵਿਗਾੜ ਪੈਦਾ ਹੁੰਦੀ ਹੋਵੇ।
ਬਾਬਾ ਜੀ, ਉਹਨੇ ਕੱਲ ਮਾਫੀ ਮੰਗ ਲਈ ਅੱਜ ਇਸ ਗੱਲ ਦੇ ਉੱਤੇ ਕਿ ਵੀ ਮੈਥੋਂ ਗਲਤੀ ਨਾਲ ਕਿਹਾ ਗਿਆ, ਮੈਂ ਇਸ ਗੱਲ ਦੀ ਸ਼ਮਾ ਜਿਹੜੀ ਹੈ ਮੰਗਦੀ ਹਾਂ।
ਨਹੀਂ, ਮਾਫੀ ਤੇ ਇਹਦਾ ਮਤਲਬ ਆ ਵੀ ਸਾਰੇ ਟੱਬ- ਸਾਰੇ ਪਿੰਡ ਨੂੰ ਗਾਲਾਂ ਦੇ ਲਓ ਤੇ ਮੁੜ ਕੇ ਮਾਫੀ ਮੰਗ ਲਓ ਵੀ ਮੇਰੇ ਤੋਂ ਗਲਤੀ ਹੋ ਗਈ ਆ। ਇਹ ਇਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਇਸ ਤਰ੍ਹਾਂ ਮਾਫੀ ਜਿਹੜੀ ਆ ਉਹ ਮਨਜ਼ੂਰ ਨਹੀਂ ਕੀਤੀ ਜਾਂਦੀ। ਜੇ ਉਹਨੇ ਮਾਫੀ ਮੰਗਣੀ ਆ, ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਤਖਤ ਸ੍ਰੀ ਦਮਦਮਾ ਸਾਹਿਬ ਜਾਵੇ। ਅਸੀਂ ਨਹੀਂ ਆਂਦੇ ਵੀ ਉਹ ਸਾਡੇ ਕੋਲੋਂ ਮਾਫੀ ਮੰਗੇ ਜਾਂ ਕਿਤੋਂ ਮੰਗੇ। ਉਹ ਅਕਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖਤੀ ਤੌਰ ਤੇ ਮਾਫੀ ਦਿੱਤੀ ਜਾਂਦੀ ਆ। ਪਹਿਲਾਂ ਤੇ ਆਪਣੀ ਜਿਹੜੀ ਗਲਤੀ ਆ ਉਹ ਕਬੂਲ ਕਰੇ ਜਾ ਕੇ ਉੱਥੇ ਲਿਖਤੀ ਤੌਰ ਤੇ, ਫਿਰ ਜਿਹੜੀ ਸੇਵਾ ਲੱਗੂਗੀ ਉਹ ਉਹਨੂੰ ਸੇਵਾ ਕਰਨੀ ਪਊਗੀ ਤੇ ਫਿਰ ਜਾ ਕੇ ਉਹਨੂੰ ਸ- ਕੋਈ ਵੀ ਸੇਵਾ ਲਾਵੇ ਅਕਾਲ ਤਖਤ ਸਾਹਿਬ, ਸਜ਼ਾ ਲਾਵੇ, ਸੇਵਾ ਲਾਵੇ, ਕੁਛ ਵੀ ਆ, ਉੱਥੇ ਜਾ ਕੇ ਨਿਬੇੜਾ ਹੋਣਾ। ਉਹਨੇ ਕੋਈ ਵੀ ਆਪਣੀ ਗਲਤੀ ਮੰਨਣੀ ਆ ਲਿਖਤੀ ਤੌਰ ਤੇ ਅਕਾਲ ਤਖਤ ਸਾਹਿਬ ਤੇ ਪਹਿਲਾਂ ਉਹ ਜਾ ਕੇ ਪੇਸ਼ ਹੋ ਕੇ ਆਪਦੀ ਜਿਹੜੀ ਆ ਉਹ ਰਿਕੁਐਸਟ ਕਰੇ, ਬੇਨਤੀ ਕਰੇ। ਉਦੋਂ ਬਾਅਦ ਜਥੇਦਾਰ ਜਿਹੜੇ ਪੰਜ ਜਥੇਦਾਰ ਮੀਟਿੰਗ ਕਰਕੇ ਉਹ ਸੋਚਣਗੇ ਵੀ ਇਹਨੂੰ ਮਾਫੀ ਦੇਣੀ ਆ ਜਾਂ ਨਹੀਂ ਦੇਣੀ। ਵੈਸੇ ਇਹ ਗਲਤੀਆਂ ਜਿਹੜੀਆਂ ਕਰਦੇ, ਮੇਰਾ ਖਿਆਲ ਜੇ ਅਸੀਂ ਵਾਰ-ਵਾਰ ਮਾਫ ਕਰਦੇ ਹਾਂ ਤੇ ਤਾਂ ਹੀ ਇਹ ਜ਼ਿਆਦਾ ਉੱਤੇ ਚੜ੍ਹਦੇ ਆਉਂਦੇ ਆ।